ਜਦੋਂ ਮੈਂ ਉਰੇ ਆ ਕੇ ਪਹੁੰਚਿਆ ਤਾਂ ਮੈਂ ਦੇਖਿਆ ਵੀ ਬੱਸ ਸਟੈਂਡ ਬੰਦ ਹੈ। ਤਾਂ ਪਤਾ ਇਹ ਚੱਲਿਆ ਵੀ ਕੁਝ ਟਾਈਮ ਪਹਿਲਾਂ ਵੀ ਸਾਡੇ ਮਾਨਯੋਗ ਐਮਡੀ ਸਾਹਿਬ ਤਾਂ ਹੋਰ ਉਰੇ ਸਰਕਾਰੀ ਨੁਮਾਇੰਦੇ ਆਏ ਸੀਗੇ, ਜਿਨ੍ਹਾਂ ਨੇ ਮਤਲਬ ਦੁਕਾਨਦਾਰਾਂ ਦਾ ਬਾਹਰ ਸਮਾਨ ਲੱਗਣ ਤੇ ਹਰ ਦੁਕਾਨਦਾਰ ਦੀ ਦੋ ਦੋ ਹਜ਼ਾਰ ਰੁਪਏ ਪਰਚੀ ਕੱਟਤੀ ਹੈ ਕਿ ਕਸਟਮਰ ਜਿਹੜਾ ਅੰਦਰ ਨਹੀਂ ਆ ਸਕਦਾ। ਔਰ ਅਸੀਂ ਕਸਟਮਰ ਅੰਦਰ ਨਹੀਂ ਆ ਸਕਦਾ, ਅਸੀਂ ਸਮਾਨ ਬਾਹਰ ਲਾਉਂਦੇ ਹਾਂ। ਇਹ ਕਹਿੰਦੇ ਵੀ ਸਮਾਨ ਬਾਹਰ ਲਾਇਆ ਤਾਂ ਇਹਦੇ ਕਿ- ਕਿਹਦੇ ਕੋਲ ਪੁੱਛ ਕੇ ਲਾਇਆ, ਤਾਂ ਤੁਹਾਨੂੰ ਕਿਹਨੇ ਪਰਮਿਸ਼ਨ ਦਿੱਤੀ ਹੈ? ਅਗਰ ਸਮਾਨ ਨਹੀਂ ਵਿਕਦਾ ਤਾਂ ਸਾਨੂੰ ਰੈਂਟ ਦੇਣਾ ਪੜਿਆ। ਅਸੀਂ ਤਾਂ ਪਹਿਲਾਂ ਹੀ ਵਿਆਜ ਤੇ ਲਿਆ ਕੇ ਪੈਸੇ ਪੇ ਲਿਆ ਲਿਆ।
ਕਿੰਨਾ ਰੈਂਟ ਹੈ?
ਲੱਖਾਂ ਰੁਪਏ ਦੇ ਅਕੋਰਡਿੰਗ ਰੈਂਟ ਹੈ ਜੀ। ਮਤਲਬ ਜਿਹੜੇ ਸ਼ਟਰ ਦੇ ਨੀਚੇ ਹੈ ਨਾ, ਸ਼ਟਰ ਦੇ ਅੱਗੇ ਉਹ ਉਧਰੋਂ ਬਾਹਰੋਂ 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 ਦੁਕਾਨ, ਸ਼ਟਰ ਦੇ ਅੱਗੇ ਜਿਹੜੇ ਨੇ ਇਹਨਾਂ ਨੇ ਪਿੱਲਰ ਬਣਾਏ ਪਏ ਆ, ਕਸਟਮਰ ਦੀ ਰਾਹ ਹੀ ਨਹੀਂ ਹੈਗਾ। ਅਸੀਂ ਨਹੀਂ ਕਰ ਸਕਦੇ, ਸਾਡਾ ਜਿਹੜਾ ਹੈ ਕਿ ਏਅਰਪੋਰਟ ਹੈ, ਏਅਰਪੋਰਟ ਤੇ ਤਾਂ ਕੋਈ ਐਸੀ ਫੀਲਿੰਗ ਨਹੀਂ ਇੱਥੇ ਮੈਨੂੰ ਲੱਗਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਚਰਨਜੀਤ ਜੋਸ਼ੀ। ਅਸੀਂ ਇਸ ਟਾਈਮ ਆ ਪਟਿਆਲਾ ਦੇ ਬੱਸ ਸਟੈਂਡ ਵਿਖੇ, ਪਰ ਅੱਜ ਉਰੇ ਦੀ ਜਿਹੜੀ ਤਸਵੀਰ ਆ ਉਹ ਵੱਖਰੀ ਹੈ। ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਕੀਤੀਆਂ ਗਈਆਂ, ਸਾਰੇ ਦੁਕਾਨਦਾਰ ਖੜੇ ਆ। ਇਹਨਾਂ ਦਾ ਮਾਮਲਾ ਕੀ ਹੈ, ਇਹ ਅਸੀਂ ਇਹਨਾਂ ਦੇ ਪ੍ਰਧਾਨ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਇੱਕ ਚਰਚਾ ਦਾ ਵਿਸ਼ਾ ਬਣੀ ਵੀ ਹੈ ਕਿਉਂਕਿ ਇੱਥੇ ਰੋਜ਼ਾਨਾ ਹੀ ਇੰਨੇ ਮੁਸਾਫਿਰ ਆਉਂਦੇ ਜਾਂਦੇ ਆ, ਪਰ ਕਾਰਨ ਕੀ ਹੈ ਦੁਕਾਨਾਂ ਬੰਦ? ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਸੁਰੇਸ਼ ਕੁਮਾਰ ਸਚਦੇਵਾ।
ਕਿਆ ਹੋਇਆ ਜੀ ਅੱਜ ਦੁਕਾਨਾਂ ਬੰਦ?
ਦੁਕਾਨਾਂ ਇੱਦਾਂ ਵੀ ਮੇਰੇ ਆਉਣ ਤੋਂ ਪਹਿਲਾਂ ਸਾਰਾ ਬੱਸ ਸਟੈਂਡ ਬੰਦ ਸੀਗਾ। ਜਦੋਂ ਮੈਂ ਉਰੇ ਆ ਕੇ ਪਹੁੰਚਿਆ ਤਾਂ ਮੈਂ ਦੇਖਿਆ ਵੀ ਬੱਸ ਸਟੈਂਡ ਬੰਦ ਹੈ। ਤਾਂ ਪਤਾ ਇਹ ਚੱਲਿਆ ਵੀ ਕੁਝ ਟਾਈਮ ਪਹਿਲਾਂ ਵੀ ਸਾਡੇ ਮਾਨਯੋਗ ਐਮਡੀ ਸਾਹਿਬ ਤਾਂ ਹੋਰ ਉਰੇ ਸਰਕਾਰੀ ਨੁਮਾਇੰਦੇ ਆਏ ਸੀਗੇ, ਜਿਨ੍ਹਾਂ ਨੇ ਮਤਲਬ ਦੁਕਾਨਦਾਰਾਂ ਦਾ ਬਾਹਰ ਸਮਾਨ ਲੱਗਣ ਤੇ ਹਰ ਦੁਕਾਨਦਾਰ ਦੀ ਦੋ ਦੋ ਹਜ਼ਾਰ ਰੁਪਏ ਪਰਚੀ ਕੱਟਤੀ ਹੈ। ਕੁਝ ਟਾਈਮ ਪਹਿਲਾਂ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦੀ ਪਰਚੀ ਕੱਟੀ ਹੈ, ਜਦ ਕਿ ਦੁਕਾਨਾਂ ਦੇ ਲੱਖਾਂ ਰੁਪਏ ਪਰ ਮੰਥ ਰੈਂਟ ਹੈਗੇ ਹੈ। ਜੋ ਕਿ ਕਾਰਨ ਹੈ ਕਿ ਸਾਡੀ ਦੁਕਾਨਾਂ ਆਲਰੇਡੀ ਬੱਸ ਸਟੈਂਡ ਦੇ ਪਹਿਲਾਂ ਹੀ ਫਲੋਪ ਹੈ। ਫਲੋਪ ਹੋਣ ਤੋਂ ਬਾਅਦ ਵੀ ਇੱਕ ਤਾਂ ਇਹਨਾਂ ਦੇ ਜਿਹੜੇ ਦੁਕਾਨਾਂ ਦੇ ਫਰੰਟ ਮੂੰਹ ਹੈ ਜਿਹੜੇ ਬੰਦ ਕੀਤੇ ਪਏ ਹੈ ਕਿ ਕਸਟਮਰ ਜਿਹੜਾ ਅੰਦਰ ਨਹੀਂ ਆ ਸਕਦਾ। ਔਰ ਅਸੀਂ ਕਸਟਮਰ ਅੰਦਰ ਨਹੀਂ ਆ ਸਕਦਾ, ਅਸੀਂ ਸਮਾਨ ਬਾਹਰ ਲਾਉਂਦੇ ਹਾਂ। ਇਹ ਕਹਿੰਦੇ ਵੀ ਸਮਾਨ ਬਾਹਰ ਲਾਇਆ ਤਾਂ ਇਹਦੇ ਕਿ- ਕਿਹਦੇ ਕੋਲ ਪੁੱਛ ਕੇ ਲਾਇਆ, ਤਾਂ ਤੁਹਾਨੂੰ ਕਿਹਨੇ ਪਰਮਿਸ਼ਨ ਦਿੱਤੀ ਹੈ? ਹੁਣ ਅਸੀਂ ਸਮਾਨ ਬਾਹਰ ਨਹੀਂ ਲਾਉਂਦੇ ਤਾਂ ਸਾਡਾ ਸਮਾਨ ਨਹੀਂ ਵਿਕਦਾ। ਅਗਰ ਸਮਾਨ ਨਹੀਂ ਵਿਕਦਾ ਤਾਂ ਸਾਨੂੰ ਰੈਂਟ ਦੇਣਾ ਪੜਿਆ। ਅਸੀਂ ਤਾਂ ਪਹਿਲਾਂ ਹੀ ਵਿਆਜ ਤੇ ਲਿਆ ਕੇ ਪੈਸੇ ਪੇ ਲਿਆ ਲਿਆ।
ਕਿੰਨਾ ਰੈਂਟ ਹੈ?
ਲੱਖਾਂ ਰੁਪਏ ਦੇ ਅਕੋਰਡਿੰਗ ਰੈਂਟ ਹੈ ਜੀ।
ਨਹੀਂ, ਹੁਣ ਇਹ ਜਿਹੜੀ ਹਜ਼ਾਰ ਦੋ ਹਜ਼ਾਰ ਦੀ ਪਰਚੀ ਕਹਿ ਰਹੇ ਆ, ਇਹ ਮਹੀਨੇ ਦੀ ਕਹਿ ਰਹੇ ਆ?
ਚਾਰਜਿੰਗ ਹੈ ਐਕਸਟਰਾ ਨਜਾਇਜ਼ ਪਰਚੀ।
ਮਹੀਨੇ ਦੀ?
ਨਹੀਂ ਨਹੀਂ, ਮਹੀਨੇ ਦੀ ਨਹੀਂ ਹੈ, ਇਹ ਜੁਰਮਾਨਾ ਸਾਨੂੰ।
ਵੀ ਜੇ ਕੋਈ ਬਾਹਰ ਟੇਬਲ ਲਾਏਗਾ?
ਹਾਂ, ਉਹਨੂੰ ਜੁਰਮਾਨਾ ਲੱਗੇਗਾ।
ਮਤਲਬ ਤੁਸੀਂ ਕਹਿ ਰਹੇ ਹੋ ਵੀ ਸਾਡੀਆਂ ਜੇ ਦੁਕਾਨਾਂ ਦੇ ਅੰਦਰ ਗਾਹਕ ਜਾਏਗਾ ਜਾਂ ਆਏਗਾ ਤਾਂ ਅਸੀਂ ਉਹ ਕਰਾਂਗੇ।
ਗਾਹਕ ਤਾਂ ਤਾਂ ਜਾਏਗਾ ਨਾ, ਇਹਨਾਂ ਨੇ ਰਸਤਾ ਹੀ ਬੰਦ ਕੀਤਾ ਪਿਆ। ਮਤਲਬ ਜਿਹੜੇ ਸ਼ਟਰ ਦੇ ਨੀਚੇ ਹੈ ਨਾ, ਸ਼ਟਰ ਦੇ ਅੱਗੇ ਉਹ ਉਧਰੋਂ ਬਾਹਰੋਂ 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 ਦੁਕਾਨ, ਸ਼ਟਰ ਦੇ ਅੱਗੇ ਜਿਹੜੇ ਨੇ ਇਹਨਾਂ ਨੇ ਪਿੱਲਰ ਬਣਾਏ ਪਏ ਆ, ਕਸਟਮਰ ਦੀ ਰਾਹ ਹੀ ਨਹੀਂ ਹੈਗਾ। ਜੇ ਕਸਟਮਰ ਦਾ ਰਾਹ ਨਹੀਂ ਹੈਗਾ ਤਾਂ ਕਸਟਮਰ ਅੰਦਰ ਕਿੱਥੋਂ ਆਏਗਾ? ਜੋ ਬੱਸ ਸਟੈਂਡ ਹੈ ਤਾਂ ਪਬਲਿਕ ਪਲੇਸ ਹੈ, ਡਿਸਪਲੇ ਨਹੀਂ ਹੋਏਗੀ ਤਾਂ ਕਸਟਮਰ ਸਮਾਨ ਕਿੱਥੋਂ ਲਏਗਾ? ਮੇਨ ਕਾਰਨ ਸਾਡੀ ਮਜਬੂਰੀ ਹੈ। ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਸਾਡੀ ਸੁਣੋ, ਇਹ ਕਹਿੰਦੇ ਵੀ ਸਾਡੀ ਅਸੀਂ ਨਹੀਂ ਕਰ ਸਕਦੇ, ਸਾਡਾ ਜਿਹੜਾ ਹੈ ਕਿ ਏਅਰਪੋਰਟ ਹੈ, ਏਅਰਪੋਰਟ ਤੇ ਤਾਂ ਕੋਈ ਐਸੀ ਫੀਲਿੰਗ ਨਹੀਂ ਇੱਥੇ ਮੈਨੂੰ ਲੱਗਦੀ।
ਏਅਰਪੋਰਟ ਵਾਲੀ ਤਾਂ ਫੀਲਿੰਗ ਵੈਸੇ ਉਰੇ ਨਾਮ ਨੂੰ ਹੀ ਰਹਿ ਗਿਆ ਜੀ ਵੈਸੇ।
ਹਾਂਜੀ, ਨਾਮ ਹੀ ਨਹੀਂ ਹੈ ਜੀ। ਮੈਂ ਤਾਂ ਤੁਸੀਂ ਇਹਦੇ ਗੁਣ ਦੀ ਜਗ੍ਹਾ ਅਵਗੁਣ ਦੇਖੋ ਨਾ, ਤੁਹਾਨੂੰ ਨਜ਼ਰ ਆਣਗੇ ਵੀ ਕਿੰਨੇ ਕੁ ਅਵਗੁਣ ਹੈ ਇਹਦੇ ਅੰਦਰ।
ਹਾਂਜੀ ਸਰ, ਤੁਸੀਂ ਵੀ ਦੁਕਾਨਦਾਰ ਹੋ?
ਜੀ।
ਕਿਵੇਂ ਕੀ ਦੇਖਦੇ ਇਸ ਮਸਲੇ ਨੂੰ?
ਮੱਦੇ ਨਜ਼ਰ ਤਾਂ ਇਹੀ ਹੈ ਵੀ ਧੱਕਾਸ਼ਾਹੀ ਹੋ ਰਹੀ ਹੈ, ਵੀ ਪਤਾ ਕਿ ਜਿਹੜੀ ਗੱਲ ਕਰੀ ਆ ਵੀ ਜਿਹੜੀ ਗੱਲ ਕਰੀ ਹੈ ਵੀ ਪਹਿਲਾਂ ਨਾ ਤਾਂ ਬੋਲੀ ਹੋਈ ਜਾਂ ਦੱਸਿਆ ਵੀ ਇਹ ਹੁਣ ਕਹਿੰਦੇ ਵੀ ਸਟ- ਸਟੀਲ ਦੇ ਮੇਜ਼ ਲਗਾਓ।
ਵੀ ਮੇਜ਼ ਲਗਾਓ, ਉਸ ਤੋਂ ਬਾਅਦ ਮੈਂ ਜੇ ਨਹੀਂ ਲਗਾਉਂਦੇ ਜੁਰਮਾਨਾ। ਵੀ ਅ- ਅੰਦਰ ਦੇ ਕੰਧਾਂ ਹੋਈ ਵੀ ਹਾਫ ਦਰਵਾਜ਼ੇ ਆ, ਵੀ ਸਮਾਨ ਰੱਖਦੇ ਆ ਤਾਂ ਜੁਰਮਾਨਾ, ਜੇ ਨਹੀਂ ਰੱਖਦੇ ਤਾਂ ਸਮਾਨ ਨਹੀਂ ਵਿਕਦਾ।
ਉਹਨੂੰ ਤਾਂ ਲੇਬਰ ਦਾ ਖਰਚਾ ਹੀ ਬਹੁਤ ਪੈ ਜਾਂਦਾ ਹੋਏਗਾ ਨਾ?
ਹਾਂਜੀ ਹਾਂਜੀ, ਛੇ ਲੱਖ ਛੇ ਲੱਖ ਮੈਂ ਇੱਕ ਮਹੀਨੇ ਦੀ ਦੁਕਾਨ ਆ।
ਛੇ ਛੇ ਲੱਖ?
ਹਾਂਜੀ, ਛੇ ਲੱਖ ਮੈਂ ਇੱਕ ਨੰਬਰ ਦੁਕਾਨ ਆ, ਸੋਲਾਂ ਨੰਬ ਪੰਦਰਾਂ ਨੰਬਰ ਦੁਕਾਨ ਆ, ਦੋ ਅੱਸੀ ਕੀ ਇਹਨਾਂ ਨੇ ਕਰਾਇਆ। ਹਰੇਕ ਦੁਕਾਨ ਸਵਾ ਲੱਖ ਦੇ ਘੱਟ ਨਹੀਂ ਹੈਗੀ।
ਬਿਲਕੁਲ, ਇਹ ਤਸਵੀਰਾਂ ਵੀ ਦੇਖ ਰਹੇ ਹੋ, ਸਾਰੇ ਦੁਕਾਨਦਾਰ ਹੈ, ਲੇਬਰ ਹੈ ਇਹ। ਸੋ ਇਹਨਾਂ ਦੀ ਵੀ ਗੱਲ ਠੀਕ ਹੈ ਵੀ ਅਸੀਂ ਲੱਖਾਂ ਰੁਪਇਆ ਲੈ ਕੇ ਅਸੀਂ ਠੇਕੇ ਦੇ ਅ, ਮਤਲਬ ਦੁਕਾਨਾਂ ਲਿੱਤੀਆਂ, ਉਸ ਤੋਂ ਬਾਅਦ ਜਿਹੜਾ ਕਸਟਮਰ ਹੈ ਉਹ ਇਹ ਕਹਿ ਰਿਹਾ ਸਾਡੀ ਦੁਕਾਨਾਂ ਦੇ ਅੰਦਰ ਤੱਕ ਨਹੀਂ ਆ ਰਿਹਾ, ਇਸ ਇਸ ਕਰਕੇ ਇਹਨਾਂ ਨੂੰ ਬਾਹਰ ਲਗਾਉਣਾ ਪੈ ਰਿਹਾ। ਤਸਵੀਰ ਵੀ ਦੇਖ ਰਹੇ ਹੋ, ਇਹ ਸਭ ਦੁਕਾਨਾਂ ਹੈ। ਤੁਹਾਨੂੰ ਮੈਂ ਤਸਵੀਰ ਦਿਖਾ ਰਿਹਾ, ਸਾਰੀਆਂ ਇਹ ਦੁਕਾਨਾਂ ਜਿਹੜੀਆਂ ਦੁਕਾਨਾਂ ਸਭ ਬੰਦ ਪਈਆਂ, ਭਾਵੇਂ ਉਹ ਜੂਸ ਦੀ ਹੈ। ਆ ਇਹਨਾਂ ਨਾਲ ਗੱਲ ਕਰਦੇ ਹਾਂ ਜੀ। ਤੁਸੀਂ ਦੱਸੋ, ਤੁਸੀਂ ਕੀ ਜਾਣਦੇ ਹੋ ਵੀ ਮਤਲਬ ਜਿਵੇਂ ਕਹਿ ਰਹੇ ਕਿ ਮਤਲਬ ਅਸੀਂ ਲੱਖਾਂ ਰੁਪਇਆ ਕਹਿੰਦੇ ਲਾਇਆ, ਦੁਕਾਨਾਂ ਲਿੱਤੀਆਂ?
ਗੱਲ ਇਹ ਹੈ ਵੀ ਅਸੀਂ ਕਹਿੰਦੇ ਆ ਵੀ ਜਿਹੜਾ ਇਹ ਕੰਮ ਹੈ, ਜੇ ਅਸੀਂ ਲਾਵਾਂਗੇ ਨਹੀਂ ਸਮਾਨ ਤਾਂ ਵਿਕੇਗਾ ਕਿੱਦਾਂ? ਇਹ ਸਮਾਨ ਵਿਕੇਗਾ ਕਿੱਦਾਂ? ਔਰ ਜਿਹੜਾ ਕੋਈ ਵੀ ਅਫਸਰ ਆਂਦਾ, ਜਿਹੜੇ ਛੋਟੇ ਅਫਸਰ ਆ, ਉਹ ਆ ਕੇ ਸਾਨੂੰ ਆਬਾ ਤਾਬਾ ਬੋਲਦੇ ਆ। ਅਸੀਂ ਕਿਹਾ ਵੀ ਅਸੀਂ ਕਿਰਾਇਆ ਭਰਦੇ ਆ ਸਾਰਾ ਕੁਝ। ਕੱਲ ਵੀ ਸਾਰਾ ਦਿਨ ਲਾਈਟ ਨਹੀਂ ਆਈ। ਜਿਹੜੀ ਲਾਈਟ ਨਹੀਂ ਆਈ, ਉਹ ਤਾਂ ਸਾਡਾ ਨੁਕਸਾਨ ਹੋਇਆ। ਸਾਨੂੰ ਕਿਸੇ ਨੇ ਨਹੀਂ ਆ ਕੇ ਪੁੱਛਿਆ ਵੀ ਕਿਉਂ ਨੁਕਸਾਨ ਹੋਇਆ। ਅੱਜ ਫੇਰ ਆ ਗਏ ਸਵੇਰੇ, ਕਹਿੰਦੇ ਜੀ ਇੱਕ ਜੇ ਸਟੀਲ ਵਾਲੇ ਬੈਂਚ ਲਾਓ। ਸਟੀਲ ਵਾਲੇ, ਜਿਹੜਾ ਬੰਦਾ ਗਰੀਬ ਬੰਦਾ, ਉਹ ਕਿੱਥੋਂ ਲਿਆ ਕੇ ਦਸ ਹਜ਼ਾਰ ਦਾ ਬੈਂਚ ਲਾਊਗਾ? ਚਲੋ ਸਾਡੇ ਕੋਲ ਪਿਆ ਸੀ, ਲਾਤਾ। ਸਾਡੇ ਤੋਂ ਬਾਹਰੋਂ ਵੀ ਚੁਕਾਤਾ। ਚਾਹ ਵਾਲੇ ਸੀ ਨਾਲ ਵਾਲੇ, ਉਹਨਾਂ ਨੇ ਦੁਕਾਨ ਹੀ ਬੰਦ ਕਰਤੀ ਆਪਣੀ ਵੀ ਅਸੀਂ ਕਿੱਦਾਂ ਕੰਮ ਕਰੀਏ।
ਇੱਕ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਲੱਖਾਂ ਰੁਪਏ ਦੀਆਂ ਦੁਕਾਨਾਂ ਖਰੀਦੀਆਂ, ਬਾਹਰ ਐਡੇ ਐਡੇ ਬੈਠੇ ਆ ਉਹ ਜਿਨ੍ਹਾਂ ਨੇ ਰੇਹੜੀਆਂ ਲਾਈਆਂ, ਕਿਆ ਉਹ ਨਹੀਂ ਤੁਹਾਨੂੰ ਲੱਗਦਾ ਵੀ ਇਹ ਪੀਆਰਟੀਸੀ ਪ੍ਰਸ਼ਾਸਨ ਨਾਲ ਰਲ ਕੇ ਲਗਾਇਆ ਪਿਆ? ਮਤਲਬ ਤੁਸੀਂ ਲੱਖਾਂ ਲੱਖਾਂ ਰੁਪਏ ਦੀਆਂ ਕਹਿ ਰਹੇ ਹੋ ਅਸੀਂ ਦੁਕਾਨਾਂ ਖਰੀਦੀਆਂ ਅ, ਤੇ ਨੌਕਰਾਂ ਦਾ ਵੀ ਖਰਚਾ ਹੈ, ਉਹ ਜਿਹੜੇ ਬਾਹਰ ਬੈਠੇ ਆ ਉਹ ਰੋਡ ਤੇ ਇੱਕ ਐਕਸੀਡੈਂਟ ਦਾ ਕਾਰਨ ਵੀ ਬਣਦੇ ਆ। ਕਿ-
ਜੀ ਬਾਹਰ ਇਕੱਠ ਬਹੁਤ ਹੈ। ਜਿਹੜੇ ਥ੍ਰੀ ਵੀਲਰ ਵਾਲੇ ਆ, ਉਹ ਤੰਗ ਕਰ ਰਹੇ ਆ। ਬ- ਸਵਾਰੀ ਜਿਹੜੇ ਗੇਟ ਦੇ ਅੱਗੇ ਅੱਗੇ ਖੜੇ ਆ ਸਾਰੇ, ਔਰ ਸਵਾਰੀ ਲੇਡੀ ਸਵਾਰੀ ਆਂਦੀ ਹੈ, ਸਾਰੀ ਲੇਡੀ ਸਵਾਰੀ ਆਂਦੀ ਹੈ, ਉਹ ਪਰੇਸ਼ਾਨ ਹੁੰਦੀ ਹੈ। ਸਾਨੂੰ ਆ ਕੇ ਦੱਸਦੇ ਆ ਲੋਕ।
ਹਾਂਜੀ।
P R T C उनको बोलो भाई, आप साइड में रेहड़ियाँ लगाओ, ये साइड में लगी हुई है रेहड़ियाँ। ਅਸੀਂ ਲੱਖ ਲੱਖ, ਦੋ ਦੋ ਲੱਖ, ਪੰਜ ਪੰਜ ਲੱਖ ਰੁਪਏ ਕਿਰਾਇਆ ਦੇ ਰਹੇ ਉਰੇ, तो बाहर फ्री में बैठे सारे बंदे।
ਉਹੀ ਮੈਂ ਕਹਿ ਰਿਹਾ ਨਾ ਵੀ ਬਾਹਰਲੇ ਫ੍ਰੀ ਬੈਠੇ, ਤੁਸੀਂ ਉਰੇ ਪੈਸਾ
ਫ੍ਰੀ ਬੈਠੇ ਸਾਰੇ, ਫ੍ਰੀ ਕਮਾ ਰਹੇ ਹੋ। ਅਸੀਂ ਦਸ ਦਸ ਲੱਖ, ਪੰਜ ਪੰਜ ਲੱਖ ਰੁਪਏ ਦੇ ਰਹੇ ਉਰੇ। ਅਸੀਂ ਵੀ ਅਸੀਂ ਪਾਗਲ ਹੈ, ਬਾਕੀ ਤਾਂ ਫ੍ਰੀ ਬੈਠੇ ਸਾਰੇ।
ਸੋ ਬਿਲਕੁਲ ਇਹਨਾਂ ਦੀ ਗੱਲ ਠੀਕ ਹੈ ਕਿ ਅਸੀਂ ਲੱਖਾਂ ਰੁਪਏ ਲਾ ਕੇ ਉਰੇ ਦੁਕਾਨਾਂ ਲਿੱਤੀਆਂ ਤੇ ਸਾਡੇ ਕੋਲ ਤਾਂ ਵੀ ਨਹੀਂ ਗਾਹਕ ਆ ਰਿਹਾ। ਬਹੁਤ ਵੱਡੇ ਵੱਡੇ ਇਲਜ਼ਾਮ ਹੈ ਪੀਆਰਟੀਸੀ ਦੇ ਮੈਨੇਜਮੈਂਟ ਦੇ ਉੱਪਰ। ਸੋ ਇਹਨਾਂ ਨੇ ਕਿਹਾ ਕਿ ਸਾਨੂੰ ਅੱਜ ਵੀ ਅੱਜ ਵੀ ਤੁਹਾਨੂੰ ਕਿਹਾ ਗਿਆ ਕਿ ਦੋ ਹਜ਼ਾਰ ਦੀ ਜਿਹੜੀ ਕਿ ਪਰਚੀ ਕਟਿਆ ਕਰੇਗੀ ਤਾਂ ਤੁਸੀਂ ਉਰੇ ਕੰਮ ਕਰ ਸਕਦੇ ਹੋ। ਸੋ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੁਕਾਨਦਾਰਾਂ ਨੇ ਜਿਨ੍ਹਾਂ ਨੇ ਲੱਖਾਂ ਰੁਪਇਆ ਲਾ ਕੇ ਇਹ ਦੁਕਾਨਾਂ ਖਰੀਦੀਆਂ, ਸੋ ਇਹਨਾਂ ਦੀ ਮੰਗ ਕਨੀ ਧਿਆਨ ਦਿੱਤਾ ਜਾਵੇ। ਬੇਸ਼ੱਕ ਮੀਡੀਆ ਜਦੋਂ ਆਇਆ ਤੇ ਜਿਹੜੇ ਪੀਆਰਟੀਸੀ ਦੇ ਅਧਿਕਾਰੀ ਆ ਉਹ ਸਾਰੇ ਉਰੇ ਤੋਂ ਮਤਲਬ ਮੀਡੀਆ ਨੂੰ ਦੇਖ ਕੇ ਇੱਕ ਤਰ੍ਹਾਂ ਦੇ ਕੈਮਰੇ ਤੋਂ ਦੂਰ ਹੋ ਗਏ। ਆਹ ਦੁਕਾਨਦਾਰ ਖੜੇ ਆ, ਲੇਬਰ ਖੜੀ ਆ, ਤੁਸੀਂ ਦੇਖ ਰਹੇ ਹੋ ਸਾਰੀ।
ਲੈਟਰਿਨ ਬਾਥਰੂਮ ਪੰਜ ਪੰਜ ਵਜੇ ਬੰਦ ਹੋ ਜਾਂਦਾ। ਉਹ ਜਿਹੜੀ ਸੁਹਾਰੀ ਆ ਉਹ ਨਕਸ਼ ਉਹ ਵਿਚਾਰੀ ਬੋਲਦੀ ਆ, ਲੇਡੀ ਸੁਹਾਰੀਆਂ ਪੰਜ ਵਜੇ ਸਾਢੇ ਪੰਜ ਲੈਟਰਿਨ ਬਾਥਰੂਮ ਬੰਦ ਹੋ ਜਾਂਦਾ। ਉਹ ਕੋਈ ਸੁਣਾਈ ਨਹੀਂ ਹੈ, ਦਸ ਕੁਛ ਨਹੀਂ ਬੋਲ ਰਹੇ।
ਦੂਜਾ ਜੀ, ਲਾਈਟ ਨਹੀਂ ਹੁੰਦੀ ਜੀ, ਇਹ ਲਾਈਟ ਵੀ ਕੱਟ ਮਾਰਦੇ ਹੈ। ਕੱਲ ਸਾਰਾ ਦਿਨ ਲਾਈਟ ਨਹੀਂ ਸੀਗੀ। ਹੁਣ ਲਾਈਟ ਹੁੰਦੀ ਨਹੀਂ, ਲਾਈਟ ਨਹੀਂ ਹੁੰਦੀ ਵੀ ਦੁਕਾਨਦਾਰ ਦੁਕਾਨਦਾਰ ਕਿਵੇਂ ਕਰਨਗੇ? ਹੁਣ ਜਿਵੇਂ ਮਾਲ ਠੰਡਾ ਨਹੀਂ
ਕੋਈ ਨਹੀਂ ਸਮਝਦਾ ਜੀ, ਠੀਕ ਹੈ ਜੀ, ਜਿਵੇਂ ਜਿੱਦਾਂ ਚੱਲ ਰਿਹਾ ਠੀਕ ਹੈ ਜੀ।
ਇਹ ਬਸ ਇਹੀ ਹੈ ਵੀ ਜੋ ਉੱਪਰੋਂ ਦਫ਼ਤਰੋਂ ਹੁਕਮ ਆ ਗਿਆ।
ਜਦ ਤੱਕ ਦੁਕਾਨਦਾਰੀ ਉਰੇ ਕਿਰਾਇਆ ਅਸੀਂ ਭਰ ਰਹੇ ਹਾਂ, ਛੇ ਲੱਖ ਛੇ ਲੱਖ ਰੁਪਏ ਦੀ ਦੁਕਾਨ ਦਾ ਕਿਰਾਇਆ ਹੈ। ਜੇ ਦੁਕਾਨ ਦਾ ਉੱਪਰ ਡਿਸਪਲੇ ਨੇ, ਉੱਪਰ ਕਿਹੜੀ ਗੱਡੀ ਅੜ ਰਹੀ ਹੈ? ਗੱਡੀ ਅੜ ਰਹੀ ਹੈ ਕੋਈ ਉੱਪਰ? ਪਹਿਲੇ ਬੱਸ ਸਟੈਂਡ ਜਿਹੜਾ ਕਹਿੰਦਾ ਨਵਾਂ ਬਣਾਇਆ, ਪੁਲ ਟੁੱਟਣ ਲੱਗਿਆ। ਜੇ ਆਪਾਂ ਕਿੱਲਾ ਦੋ ਕੱਢਦੇ ਤਾਂ ਕਿਆ ਹੋ ਗਿਆ ਜੇ ਡਿਸਪਲੇ ਉੱਪਰ ਲਾਤੀ? ਜੇ ਆਪਾਂ ਡਿਸਪਲੇ ਲਾਵਾਂਗੇ ਨਾ, ਦੁਕਾਨਦਾਰੀ ਕਵ- ਕਰਾਂਗੇ ਕਿਵੇਂ? ਇੱਕ ਰੇਕ ਬਾਹਰ ਅਸਾਂ ਨੇ ਲਾਣਾ, ਇੱਕ ਰੇਕ ਵੀ ਬਾਹਰ ਨਹੀਂ ਲਾ ਦਿੰਦੇ। ਇੱਕ ਵਾਰੀ ਹਜ਼ਾਰ ਵਿੱਚ ਚਲਾਨ ਕੱਢ ਗਏ, ਫਿਰ ਦੋ ਹਜ਼ਾਰ ਚਲਾਨ ਕੱਢ ਗਏ। ਹੁਣ ਕਹਿੰਦੇ ਜੇ ਰੇਕ ਲਾਓਗੇ ਫਿਰ ਪੰਜ ਹਜ਼ਾਰ ਰੁਪਏ ਚਲਾਨ ਕੱਟਿਆ, ਪੰਜ ਹਜ਼ਾਰ ਦਾ ਚਲਾਨ ਕੱਟਿਆ ਜਾਏਗਾ।
ਉਹਨਾਂ ਦੇ ਕੋਈ ਨਜ਼ਰ ਨਹੀਂ।
ਠੀਕ ਹੈ ਜੀ। ਹੁਣ ਦੁਕਾਨ ਦਾ ਕਿਰਾਇਆ ਕਿਵੇਂ ਕੱਢਣਗੇ? ਨੌਕਰ ਦਾ ਖਰਚਾ ਕਿਵੇਂ ਕੱਢਣਗੇ? ਉੱਪਰ ਟੰਗਣ ਨੂੰ ਕੀ ਹੈ, ਦੱਸੋ ਮੈਨੂੰ, ਦੱਸੋ ਉੱਪਰ ਕਿਹੜੀ
ਵੀ ਹੁੰਦਾ ਹੈਗਾ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਹੈ। ਅਨਪੜ੍ਹ ਵੀ ਹੁੰਦੇ ਨੇ, ਇਹ ਨਹੀਂ ਸਾਰੀ ਸਮਾਜ ਪੜ੍ਹੀ ਲਿਖੀ ਹੈ। ਸਾਰਾ ਦਿਖੇਗਾ ਨਹੀਂ ਤਾਂ ਵਿਕੇਗਾ ਕਿਵੇਂ?
ਜਿਹੜਾ ਦਿਖਦਾ ਜੀ ਉਹੀ ਵਿਕਦਾ।
ਹੈ ਉਹੀ ਵਿਕਦਾ ਹੈਗਾ।
ਡਿਸਪਲੇ ਤਾਂ ਲਾਉਣੀ ਪਊ ਜੀ, ਜੋ ਦਿਖਦਾ ਉਹੀ ਵਿਕਦਾ ਜੀ। ਹੋਰ ਕਈ ਕੰਮ ਹੈ ਜੀ ਕਰਨ ਵਾਲੇ, ਉਹਨਾਂ ਤੇ ਕੋਈ ਨਿਗਾਹ ਨਹੀਂ ਜੀ ਇਹਨਾਂ ਦੀ।
ਸੋ ਬਿਲਕੁਲ ਮੈਂ ਤੁਹਾਨੂੰ ਇੱਕ ਤਸਵੀਰ ਦਿਖਾ ਰਿਹਾ।
ਹੁਣ ਸਾਡਾ ਢਾਬਾ ਹੈਗਾ, ਢਾਬੇ ਸਵਾਰੀ ਬੈਠੇਗੀ, ਖਾਏਗੀ, ਜਬੀ ਤੋਂ ਆਏਗਾ। ਢਾਬਾ ਹੈਗਾ, ਹੁਣ ਦੋ- ਦੋ ਟੇਬਲ ਲੱਗੇ ਅੱਗੇ, ਤभी तो बैठेंगे ਸਵਾਰੀ, ਤभी ਕਿਰਾਇਆ ਦੇਂਗੇ। ਲੱਖ ਰੁਪਏ ਕਿਰਾਇਆ ਹੈ, ਕਿੱਥੇ ਕੱਟੇਂਗੇ ਕਿਰਾਇਆ ਦੱਸੋ? ਟੇਬਲ ਅੱਗੇ ਲੱਗੇ ਤभी तो ਕਿਰਾਇਆ ਕੱਟਿਆ ਜਾਏਗਾ।
ਮੰਨ ਕੇ ਚਲੋ ਤੁਸੀਂ ਆਪ ਚਾਹ ਪੀਣ ਆਏ, ਜੇ ਤੁਸੀਂ ਆਪ ਚਾਹ ਪੀਣਾ ਹੈ, ਤੁਹਾਨੂੰ ਕਹਿੰਦਾ ਜੀ ਖੜ ਕੇ ਚਾਹ ਪੀ ਲਓ, ਤੇ ਤੁਸੀਂ ਖੜ ਕੇ ਚਾਹ ਪੀ ਲੋਗੇ? ਖੜ ਕੇ ਬ੍ਰੈਡ ਖਾ ਲੋਗੇ? ਖੜ ਕੇ ਸਮੋਸਾ ਖਾ ਲੋਗੇ ਹੱਥ ਮੇ ਪਲੇਟ ਫੜ ਕੇ? ਜੇ ਇੱਕ ਟੇਬਲ ਨਹੀਂ ਲਾਵਾਂਗੇ ਅਸੀਂ ਤਾਂ ਗ੍ਰਾਹਕ ਕਸਟਮਰ ਨੂੰ ਕਿੱਥੇ ਬਿਠਾਵਾਂਗੇ, ਖਵਾਵਾਂਗੇ? ਕਸਟਮਰ ਸਾਡੇ ਤੋਂ ਲੜਦਾ ਆ ਕੇ ਕਿ ਭਾਈ ਬੈਠਣ ਦਾ ਜਗ੍ਹਾ ਦਿਓ ਸਾਨੂੰ, ਥਾਂ ਦਿਓ। ਉਹ ਟੇਬਲ ਤੁਸੀਂ ਜਾਂ ਤੁਸੀਂ ਆਪ ਬਣਵਾਓ, ਤੁਸੀਂ ਆਪ ਬਣਵਾ ਕੇ ਲਾ ਦਿਓ।
ਚਲੋ ਬਿਲਕੁਲ, ਆ ਦੇਖੋ, ਤੁਹਾਨੂੰ ਮੈਂ ਲਾਸਟ ਤਸਵੀਰ ਦਿਖਾ ਦਿੰਦਾ। ਦੁਕਾਨਦਾਰਾਂ ਦੇ ਜਿਹੜੇ ਇਲਜ਼ਾਮ ਹੈ ਬਹੁਤ ਵੱਡੇ ਵੱਡੇ ਆ ਕਿ ਅਸੀਂ ਕਰੋੜਾਂ ਰੁਪਇਆ, ਲੱਖਾਂ ਰੁਪਇਆ ਲਾ ਕੇ ਇਹ ਜਿਹੜੀ ਦੁਕਾਨਾਂ ਦੀ ਹੈਗੀ ਆ, ਇਹ ਸਾਰੀ ਮਾਰਕੀਟ ਅੱਜ ਬੰਦ ਪਈ ਆ। ਬੇਸ਼ੱਕ ਯਾਤਰੀ ਸਾਰੇ ਆਏ ਪਏ ਨੇ। ਇਹ ਆਹ ਮਾਰਕੀਟ ਹੈ, ਤਸਵੀਰਾਂ 'ਚ ਦੇਖ ਰਹੇ ਹੋ ਕਿ ਇਹ ਸਭ ਬੰਦ ਪਈ ਆ। ਇਹਨਾਂ ਦੀ ਅਸਲ ਮੇਨ ਲੜਾਈ ਹੈ ਵੀ ਕੀ ਲੜਾਈ ਹੈ ਤੁਹਾਡੀ?
ਸਾਡੀ ਆ- ਸਾ- ਸਾਡਾ ਹਾਲ ਇਹ ਹੈਗਾ ਕਿ ਸਾਨੂੰ ਇਸ- ਇਹ ਜਿਹੜੇ ਪੀਆਰਟੀਸੀ ਵਾਲੇ ਕਹਿੰਦੇ ਕਿ ਸਟੀਲ ਦਾ ਕਾਊਂਟਰ ਲਾਉਣਾ ਹੈਗਾ। ਸਾਡੀ ਦੁਕਾਨ ਦੀ ਬੋਲੀ ਦਾ ਇੱਕ ਮਹੀਨਾ ਰਹਿ ਗਿਆ ਹੈ। ਅਸੀਂ ਸਟੀਲ ਦਾ ਕਾਊਂਟਰ ਪੰਦਰਾਂ ਵੀਹ ਹਜ਼ਾਰ ਦਾ ਬਣਦਾ ਹੈਗਾ, ਸਾਡੇ ਕੋਲ ਪੈਸੇ ਨਹੀਂ ਹੈ, ਸਟੀਲ ਦਾ ਕਾਊਂਟਰ ਨਹੀਂ ਬਣਵਾ ਸਕਦੇ ਹੈਗੇ। ਸਾਨੂੰ ਇੰਨੀ ਜਗ੍ਹਾ ਦੀ ਦਿੱਤੀ ਜਾਵੇ ਜਾਂ ਤਾਂ ਇਹਦਾ ਸ਼ਟਰ ਖੋਲਿਆ ਜਾਵੇ।
ਜਾਂ ਤਾਂ ਸ਼ਟਰ ਪੂਰੇ ਤੱਕ ਖੋਲਿਆ ਜਾਵੇ ਜਾਂ ਤਾਂ ਸਾਨੂੰ ਇੰਨੇ ਦੇ ਕਾਊਂਟਰ ਲਾਉਣ ਦਿੱਤਾ ਜਾਵੇ ਤਾਂ ਤਾਂ ਕਿ ਮੈਂ ਆਪਣਾ ਸਮਾਨ ਬਾਹਰ ਲਾ ਕੇ ਆਪਣੀ ਦੁਕਾਨਦਾਰੀ ਕਰ ਸਕਾਂ ਬਸ ਸਾਡੀ।
ਸੋ ਬਿਲਕੁਲ ਇਹਨਾਂ ਦੀਆਂ ਬਹੁਤ ਵੱਡੀਆਂ ਜਿਹੜੀਆਂ ਕਿ ਮੰਗਾਂ ਵੀ ਆ, ਪੀਆਰਟੀਸੀ ਪ੍ਰਸ਼ਾਸਨ ਨੂੰ ਸੋ ਧਿਆਨ ਦੇਣਾ ਚਾਹੀਦਾ। ਹੁਣ ਵੀ ਯਾਤਰੀ ਆਏ ਪਏ, ਦੁਕਾਨਾਂ ਬੰਦ ਹੈ, ਕਿਸੇ ਨੇ ਚਾਹ ਪੀਣੀ ਹੈ ਜਾਂ ਕਿਸੇ ਨੇ ਪਾਣੀ ਪੀਣਾ ਤਾਂ ਉਸ ਨੂੰ ਅੱਜ ਉਰੇ ਕੁਝ ਨਹੀਂ ਮਿਲੇਗਾ। ਮੈਨੇਜਮੈਂਟ ਜਿਹੜੀ ਕਿ ਇਹਨਾਂ ਨੂੰ ਇਹ ਕਹਿੰਦੇ ਵੀ ਸਾਨੂੰ ਰੋਜ਼-ਰੋਜ਼ ਨਵੇਂ-ਨਵੇਂ ਹੁਕਮ ਚਲਾ ਦਿੰਦੀ ਹੈ, ਲੱਖਾਂ ਰੁਪਇਆ ਲਾ ਕੇ ਵੀ ਇਹ ਕਹਿੰਦੇ ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।